ਦੇਸ਼ ਦੇ ਫੌਜੀ ਗੰਦੇ ਕੰਮ ਵੀ ਕਰਦੇ ਆ।
ਹੀਲਾ ਤੇ ਕੁੜੀ
ਆਹੋ, ਇਹਨਾਂ ਨੇ ਦੇਸ਼ ਦੀ ਰੱਖਿਆ ਕਰਨੀ। ਇਹ ਤਾਂ ਸਾਲੇ ਗੰਦੇ ਆ ਸਿਰੇ ਦੇ, ਗੰਦੇ ਕੰਮ ਕਰਦੇ ਆ।
ਆਪਣੀਆਂ ਨਹੀਂ।
ਦੇਖੋ ਇਹਦਾ, ਜੇ ਸਾਡੇ ਦੇਸ਼ ਦੀ ਆਰਮੀ ਚੰਗੀ ਆ, ਇਹਨੂੰ ਭੈਣ ਚੋਦ ਨੂੰ ਆਰਮੀ ਚੋਂ ਕੱਢਣ, ਗੰਦੇ ਨੂੰ, ਭੈਣ ਚੋਦ ਨੂੰ।
ਚੋਦਾ ਤੇਰੇ ਮੁੱਕਾ।
ਆਹ ਦੇਖੋ ਜੀ, ਆਹ ਇਹਦੀ ਸਖੀ ਚਾਚੀ ਆ, ਸਖੀ ਚਾਚੀ ਆ।
ਛੱਡ, ਰਹਿਣ ਦੇ ਤਾਂ ਨਾ ਮਾਰ।
ਜਿੰਨਾ ਗੰਦੇ ਕੰਮ ਕਰਦਾ ਸੀ ਉਹ।
ਤੈਨੂੰ ਹੱਥੀ ਪਾ ਲਿਆ, ਤੇਰੀ ਮਾਂ ਦੀ ਖੁੱਦੀ ਚ ਲੰਨ ਕਿੱਥੋਂ ਤੇਰੀ ਬੁੜੀ ਤੇਰੀ ਨੇ ਵੀ।
ਸਾਲੀ ਅੰਦਰ ਪੈਂਦੀ।
ਆਹ ਦੇਖੋ ਜੀ।
ਲਾ ਬੁੜੀ ਨੂੰ ਹਵਾ ਨਾ ਲੱਗ ਜਾਵੇ।
ਸਾਡੇ ਦੇਸ਼ ਦੇ ਫੌਜੀ ਗੰਦੇ ਕੰਮ ਵੀ ਕਰਦੇ ਆ।
ਹੀਲਾ ਤੇ ਕੁੜੀ
ਆਹੋ, ਇਹਨਾਂ ਨੇ ਦੇਸ਼ ਦੀ ਰੱਖਿਆ ਕਰਨੀ। ਇਹ ਤਾਂ ਸਾਲੇ ਗੰਦੇ ਆ ਸਿਰੇ ਦੇ, ਗੰਦੇ ਕੰਮ ਕਰਦੇ ਆ।
ਆਪਣੀਆਂ ਨਹੀਂ।
ਦੇਖੋ ਇਹਦਾ, ਜੇ ਸਾਡੇ ਦੇਸ਼ ਦੀ ਆਰਮੀ ਚੰਗੀ ਆ, ਇਹਨੂੰ ਭੈਣ ਚੋਦ ਨੂੰ ਆਰਮੀ ਚੋਂ ਕੱਢਣ, ਗੰਦੇ ਨੂੰ, ਭੈਣ ਚੋਦ ਨੂੰ।
ਚੋਦਾ ਤੇਰੇ ਮੁੱਕਾ।
ਆਹ ਦੇਖੋ ਜੀ, ਆਹ ਇਹਦੀ ਸਖੀ ਚਾਚੀ ਆ, ਸਖੀ ਚਾਚੀ ਆ।
ਛੱਡ, ਰਹਿਣ ਦੇ ਤਾਂ ਨਾ ਮਾਰ।
ਜਿੰਨਾ ਗੰਦੇ ਕੰਮ ਕਰਦਾ ਸੀ ਉਹ।